ਜਗਰਾਉਂ ਨੇੜੇ ਪਿੰਡ ਕੋਠੇ ਹਾਂਸ ਦੇ ਰਹਿਣ ਵਾਲੇ ਰੇਸ਼ਮ ਸਿੰਘ ਸਨ ਆਫ ਬਾਬੂ ਸਿੰਘ ਦਾ ਘਰ ਹੈ ਇਹ, ਜੋ ਕਿ ਹੁਣ ਇਸ ਸਮੇਂ ਪੂਰਾ ਖਾਲੀ ਪਿਆ ਹੈ। ਤੇ ਇਸ ਘਰ ਦਾ ਖਾਲੀ ਰਹਿਣ ਦਾ ਕਾਰਨ ਜਿੱਥੇ 25 ਸਾਲ ਪਹਿਲਾਂ ਰੇਸ਼ਮ ਸਿੰਘ ਦਾ ਕੈਨੇਡਾ ਜਾਣਾ ਹੈ, ਉੱਥੇ ਹੀ ਰੇਸ਼ਮ ਸਿੰਘ ਨੇ ਇਹ ਕਿਹਾ ਕਿ ਉਸ ਦੇ ਘਰ ਦੇ ਵਿੱਚੋਂ ਘਰ ਦਾ ਸਾਰਾ ਸਮਾਨ, ਰਸੋਈ ਦਾ ਸਮਾਨ, ਕਮਰਿਆਂ ਦਾ ਸਮਾਨ ਸਾਰਾ ਚੋਰੀ ਕਰ ਲਿਆ ਗਿਆ ਹੈ। ਅਤੇ ਉਸ ਨੇ ਇਹ ਵੀ ਕਿਹਾ ਕਿ ਇਸ ਘਰ ਦੇ ਵਿੱਚੋਂ ਸਾਰਾ ਸਮਾਨ ਚੋਰੀ ਕਰਨ ਦੇ ਵਿੱਚ ਜਿੱਥੇ ਉਸ ਦੇ ਭਰਾ ਮਨਦੀਪ ਸਿੰਘ ਅਤੇ ਉਸ ਦੇ ਕੁਝ ਸਾਥੀਆਂ ਸਮੇਤ ਕੁਝ ਪਰਿਵਾਰਕ ਮੈਂਬਰਾਂ ਦਾ ਵੀ ਹੱਥ ਹੈ ਅਤੇ ਇਸ ਘਰ ਦੇ ਵਿੱਚੋਂ ਸਾਰਾ ਸਮਾਨ ਚੋਰੀ ਕਰਕੇ ਪਤਾ ਨਹੀਂ ਕਿੱਥੇ ਰੱਖਿਆ ਗਿਆ ਹੈ। ਤੇ ਇਸ ਮੌਕੇ ਤੇ ਉਸ ਨੇ ਵੀਡੀਓ ਵਿੱਚ ਵੀ ਦਿਖਾਇਆ ਹੈ ਕਿ ਉਸ ਦੇ ਕੋਲੇ ਰਿਕਾਰਡਿੰਗਾਂ ਹਨ, ਜਿਨ੍ਹਾਂ ਦੇ ਵਿੱਚ ਪਿੰਡ ਦੇ ਕੁਝ ਮੋਹਤਬਰ ਲੋਕ ਵੀ ਇਸ ਘਰ ਦੇ ਸਮਾਨ ਨੂੰ ਚੋਰੀ ਕਰਕੇ ਕਿੱਥੇ ਲੈ ਕੇ ਜਾ ਰਹੇ ਹਨ। ਇਸ ਮੌਕੇ ਤੇ ਉਹਨੇ ਹੋਰ ਵੀ ਕੁਝ ਵੀਡੀਓ ਦਿਖਾਈਆਂ ਹਨ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਰੇਸ਼ਮ ਸਿੰਘ ਦਾ ਵੱਡਾ ਭਰਾ ਮਨਦੀਪ ਸਿੰਘ ਆਪਣੇ ਬਾਪ ਬਾਬੂ ਸਿੰਘ ਨੂੰ ਪਹਿਲਾਂ ਪੂਰੀ ਤਰ੍ਹਾਂ ਤੰਗ ਪਰੇਸ਼ਾਨ ਕਰਦਾ ਸੀ, ਉਸ ਨੂੰ ਗਾਲਾਂ ਕੱਢਦਾ ਸੀ, ਸੁੱਤੇ ਪਏ ਤੋਂ ਕੰਬਲ ਲਾਹ ਲਾਹ ਕੇ ਸੁੱਟਦਾ ਸੀ। ਪਰ ਜਦੋਂ ਦਾ ਬਾਬੂ ਸਿੰਘ ਨੇ ਰੇਸ਼ਮ ਸਿੰਘ ਦੇ ਘਰ ਦੇ ਨਾਲੋਂ ਦੁੱਗਣੀ ਜ਼ਮੀਨ ਦੇ ਵਿੱਚ ਉਸ ਨੂੰ ਮਕਾਨ ਬਣਾ ਕੇ ਦਿੱਤਾ ਹੈ, ਉਸ ਤੋਂ ਬਾਅਦ ਉਹ ਆਪਣੇ ਬਾਪ ਦੀ ਹੁਣ ਪੂਰੀ ਸੰਭਾਲ ਕਰਨ ਲੱਗਾ ਹੈ। ਰੇਸ਼ਮ ਸਿੰਘ ਨੇ ਇਹ ਵੀ ਦੱਸਿਆ ਹੈ ਕਿ ਕੈਨੇਡਾ ਜਾਣ ਤੋਂ ਬਾਅਦ ਉਸਨੇ ਪੂਰੀ ਮਿਹਨਤ ਨਾਲ ਜਿੱਥੇ ਆਪਣੇ ਬਾਪੂ ਦੇ ਸਿਰ ਤੇ ਚੱਕਿਆ ਹੋਇਆ ਕਰਜ਼ਾ ਵੀ ਲਾਹਿਆ ਹੈ ਅਤੇ ਜੋ ਉਸ ਦੇ ਹੋਰ ਰਿਸ਼ਤੇਦਾਰਾਂ ਨੇ ਵੀ ਉਸ ਦੀ ਮਦਦ ਕੀਤੀ ਸੀ, ਉਹ ਵੀ ਕਰਜ਼ਾ ਲਾਹਿਆ ਹੈ। ਉੱਥੇ ਹੀ ਉਸਨੇ ਆਪਣੀ ਭਤੀਜੀ, ਜੋ ਕਿ ਮਨਦੀਪ ਸਿੰਘ ਦੀ ਬੇਟੀ ਹੈ, ਉਹ ਕੈਨੇਡਾ ਪਹੁੰਚੀ ਤਾਂ ਉਸਨੇ ਉਸ ਦਾ ਵੀ ਸਾਰਾ ਖਰਚਾ ਚੱਕਿਆ ਤੇ ਉਸ ਦੀਆਂ ਫੀਸਾਂ ਵੀ ਭਰੀਆਂ। ਹੁਣ ਉਸ ਦੇ ਹੀ ਘਰ ਦੇ ਵਿੱਚੋਂ ਸਾਰਾ ਸਮਾਨ ਚੋਰੀ ਕਰਕੇ ਰਸੋਈ ਤੱਕ, ਕਮਰੇ ਤੱਕ ਪੂਰੀ ਤਰ੍ਹਾਂ ਖਾਲੀ ਕਰ ਦਿੱਤੇ ਗਏ ਹਨ ਅਤੇ ਜਿਸ ਦੀ ਕਿ ਉਸਨੇ ਰਿਪੋਰਟ NRI ਥਾਣਾ ਜਗਰਾਉਂ ਪੁਲਿਸ ਨੂੰ ਦਿੱਤੀ ਹੈ, ਜਿਸ ਨੂੰ ਪਿੰਡ ਦੇ ਹੀ ਇੱਕ ਮੋਹਤਬਰ ਬੰਦੇ ਨੇ ਆਪਣਾ ਪੋਲੀਟੀਕਲ ਪ੍ਰੈਸ਼ਰ ਦਿਖਾਉਂਦੇ ਹੋਏ ਖੁਰਦ-ਬੁਰਦ ਕਰਵਾ ਦਿੱਤਾ ਸੀ। ਪਰ ਹੁਣ ਇਹ ਦੁਬਾਰਾ ਦਰਖਾਸਤ NRI ਥਾਣਾ ਜਗਰਾਉਂ ਪੁਲਿਸ ਨੂੰ ਰੇਸ਼ਮ ਸਿੰਘ ਨੇ ਦਿੱਤੀ ਹੈ ਤੇ ਆਪਣੇ ਲਈ ਇਨਸਾਫ ਦੀ ਮੰਗ ਕੀਤੀ ਹੈ। ਰੇਸ਼ਮ ਸਿੰਘ ਵੱਲੋਂ ਭੇਜੀ ਗਈ ਵੀਡੀਓ ਵਿੱਚ ਸਾਫ਼ ਦਿਖਾ ਕੇ ਕਿਹਾ ਗਿਆ ਹੈ ਕਿ ਉਸ ਦੇ ਪਿਓ ਨੂੰ ਉਸ ਦਾ ਭਰਾ ਪਹਿਲਾਂ ਤੰਗ ਪਰੇਸ਼ਾਨ ਕਰਦਾ ਸੀ ਤੇ ਹੁਣ ਜ਼ਮੀਨ ਮਿਲਣ ਤੋਂ ਬਾਅਦ ਉਸ ਦੀ ਸਾਂਭ ਸੰਭਾਲ ਕਰਨ ਲੱਗਾ ਹੈ। ਨਾਲ ਹੀ ਉਸ ਨੇ ਕਿਹਾ ਕਿ ਉਸ ਦੇ ਘਰ ਤੇ ਕਿਵੇਂ ਲੋਕ ਆ ਕੇ ਹਮਲਾ ਕਰਦੇ ਹਨ, ਜੇਕਰ ਉਹ ਇੱਥੇ ਆ ਕੇ ਰਹਿਣਾ ਸ਼ੁਰੂ ਕਰ ਦੇਵੇਗਾ ਤਾਂ ਉਸ ਨੂੰ ਕਿਵੇਂ ਬਖਸ਼ਿਆ ਜਾਵੇਗਾ, ਜਦ ਕਿ ਉਸ ਦੇ ਖਾਲੀ ਘਰ ਨੂੰ ਨਹੀਂ ਬਖਸ਼ਿਆ ਜਾ ਰਿਹਾ। ਉਸ ਨੇ ਪੁਲਿਸ ਤੋਂ ਅਪੀਲ ਕੀਤੀ ਹੈ ਕਿ ਉਸ ਦੀ ਦਰਖਾਸਤ ਤੇ ਗੌਰ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ। ਨਾਲ ਹੀ ਉਸ ਨੇ ਆਪਣੀਆਂ ਭੇਜੀਆਂ ਹੋਈਆਂ ਆਡੀਓ ਨੂੰ ਭੇਜ ਕੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇੱਕ ਵਾਰ ਇਸ ਨੂੰ ਜ਼ਰੂਰ ਸੁਣਨ ਤੇ ਆਪ ਦੇਖਣ ਕਿ ਸੱਚਾਈ ਕੀ ਹੈ।
ਹੈਲੋ, ਹਾਂਜੀ ਪੱਤਰਕਾਰ ਸਾਹਿਬ, ਸਤਿ ਸ੍ਰੀ ਅਕਾਲ। ਰੇਸ਼ਮ ਬੋਲਦਾ ਜੀ ਕੈਨੇਡਾ ਤੋਂ। ਹਾਂਜੀ, ਮੈਂ ਸਾਰੀਆਂ ਵੀਡੀਓ ਤੁਹਾਨੂੰ ਭੇਜਤੀਆਂ ਵਾ ਤੇ ਜਿਹੜੀ ਮੇਰੇ ਘਰੇ ਚੋਰੀ ਹੋਈ ਆ ਤੇ ਬਾਕੀ ਜਿਹੜੇ ਬੰਦੇ ਮੈਨੂੰ ਖਰਾਬ ਕਰ ਰਹੇ ਆ, ਮੈਂ ਪਹਿਲਾਂ ਤਾਂ ਸਾਰਿਆਂ ਦੀ ਇੱਜ਼ਤ ਕਰਦਾ ਸੀ, ਪਰ ਇਹ ਵੀਡੀਓ ਮੈਂ ਚਲਾਉਣੀਆਂ ਨਹੀਂ ਚਾਹੁੰਦਾ ਸੀਗਾ। ਵੀਡੀਓ ਮੇਰੇ ਕੋਲ ਹੋਰ ਬਹੁਤ ਪਈਆਂ ਜਿਹੜੀਆਂ ਜਿਹੜੀਆਂ ਮੈਂ ਤੁਹਾਨੂੰ ਭੇਜਤੀਆਂ ਤੇ ਇਹਨਾਂ ਤੋਂ ਬਿਨਾਂ ਵੀ ਬਹੁਤ ਪਈਆਂ ਵਾ ਸਾਰੀਆਂ। ਜੇ ਇਹਨਾਂ ਨੇ ਸੱਚ, ਪੂਰਾ ਸੱਚ ਦੇਖਣਾ ਤਾਂ ਇਹ ਦੇਖੀ ਚੱਲਣ। ਮੈਂ ਸਾਰੀਆਂ ਵੀਡੀਓ ਤੁਹਾਡੇ ਕੋਲੇ ਭੇਜੀ ਚੱਲੂੰ, ਤੁਸੀਂ ਚਲਾਈ ਚੱਲਿਓ, ਨਾਲੇ ਇਹਨਾਂ ਨੂੰ ਪਤਾ ਲੱਗ ਜਾਊਗਾ।
ਹਾਂਜੀ ਪੱਤਰਕਾਰ ਸਾਹਿਬ, ਹਾਂਜੀ, ਮੇਰੇ ਪਿਓ ਤੋਂ ਜਾਣ ਕੇ ਵੀਡੀਓ ਬਣਾ ਕੇ ਤੇ ਝੂਠੀਆਂ ਇਹ ਸਾਰੀਆਂ ਤੇ ਮੈਨੂੰ ਦਬਾਉਣਾ ਚਾਹੁੰਦੇ ਆ, ਪਰ ਇਹਨਾਂ ਦੇ ਦਬਾਉਣ ਨਾਲ ਮੈਂ ਦਬਣ ਨਹੀਂ ਲੱਗਿਆ। ਪਿਓ ਤੋਂ ਤਾਂ ਅਖਵਾ ਲਿਆ, ਮੈਥੋਂ ਥੋੜ੍ਹਾ ਅਖਵਾਉਣਗੇ। ਮੈਂ ਸਾਰਾ ਸੱਚ ਦਾ ਸੱਚ ਤੁਹਾਡੇ ਸਾਹਮਣੇ ਰੱਖੂੰਗਾ ਸਾਰਾ। ਇੰਨਾ ਕੁਛ ਕਰਕੇ ਵੀ, ਇੰਨੇ ਪੈਸੇ ਖਰਚ ਕੇ ਵੀ, ਆ ਕਰੋੜਾਂ ਰੁਪਈਏ, ਇਹ ਮੈਨੂੰ ਅੱਜ ਬਦਨਾਮ ਕਰ ਰਹੇ ਆ। ਤੇ ਹਜੇ ਤਾਂ ਬਹੁਤ ਕੁਝ ਤੁਹਾਨੂੰ ਸੱਚ ਦਿਖਾਉਣਾ ਵਾ। ਇਹ ਤਾਂ ਸੱਚ ਤਾਂ ਬਹੁਤ ਲੁਕਿਆ ਹੋਇਆ, ਵਿੱਚੇ ਰਹਿ ਗਿਆ ਸੱਚ। ਇਹਨਾਂ ਨੂੰ ਐਂ ਲੱਗਦਾ ਵਾ ਵੀ ਅਸੀਂ ਇੱਕ ਵੀਡੀਓ ਬਣਾ ਕੇ ਵੀ ਉਹਦੀ ਬਦਨਾਮੀ ਕਰ ਦਿਆਂਗੇ। ਏਦਾਂ ਬਦਨਾਮੀ ਨਹੀਂ ਹੁੰਦੀ ਹੁੰਦੀ। ਜਿੱਥੇ ਹੋਣੀ ਆ ਉੱਥੋਂ ਤਾਂ ਇਹਨਾਂ ਤੋਂ ਰੋਕੀ ਨਹੀਂ ਗਈ ਬਦਨਾਮੀ, ਜਿੱਥੇ ਇਹਨਾਂ ਦੀ ਹੋਈ ਵੀ ਆ। ਤੇ ਹੋਰ ਜਿਹੜੇ ਬੰਦੇ ਇਹਨਾਂ ਦੇ ਨਾਲ ਆ, ਜਿਹੜੇ ਬੰਦਿਆਂ ਨੇ ਪੱਤਰਕਾਰ ਨੂੰ ਸਾਡੇ ਘਰੇ ਭੇਜਿਆ ਵਾ, ਪੱਤਰਕਾਰ ਨੂੰ ਲੈ ਕੇ ਆਂਦਾ, ਉਹ ਪੱਤਰਕਾਰ ਵੀ ਹੈਗੇ ਆ ਜਿਹੜੇ ਵਿੱਚ ਉਂਗਲਾਂ ਲਾਉਣ ਵਾਲੇ ਆ। ਉਹ ਜਿਹੜੇ ਮੈਨੂੰ ਕਹਿੰਦੇ ਵੀ ਤੂੰ ਆਪਦਾ ਜ਼ੋਰ ਲਾ, ਅਸੀਂ ਆਪਦਾ ਜ਼ੋਰ ਲਾਵਾਂਗੇ। ਮੈਂ ਕਿਹਾ ਬਈ ਮੇਰੇ ਕੋਲੇ ਸਾਰੀਆਂ ਰਿਕਾਰਡਿੰਗਾਂ, ਸਭ ਕੁਝ ਪਿਆ, ਸੱਚ, ਸਾਰਿਆਂ ਦੇ ਚਿਹਰੇ, ਸਾਰੀਆਂ ਵੀਡੀਓ ਮੇਰੇ ਕੋਲੇ ਆ। ਮੈਂ ਸਾਰਿਆਂ ਦੀਆਂ ਦਿਖਾਊਂ, ਤੁਸੀਂ ਕੱਲੀ ਕੱਲੀ ਦਿਖਾਈ ਚੱਲਿਓ। ਨਾਲੇ ਸਾਰਿਆਂ ਨੂੰ ਪਤਾ ਲੱਗ ਜੂਗਾ ਵੀ ਕਿਹੜਾ ਝੂਠ ਬੋਲਦਾ, ਕਿਹੜਾ ਸੱਚ ਬੋਲਦਾ। ਤੇ ਪੁਲਿਸ ਦੀ ਇਨਵੈਸਟੀਗੇਸ਼ਨ ਹੋ ਰਹੀ ਆ, ਉਹਨਾਂ ਤੋਂ ਪਤਾ ਲੱਗ ਜੂਗਾ ਵੀ ਕਿਹੜੇ ਚੋਰ ਆ, ਕਿਹੜੇ ਸਾਧ ਆ। Okay, thank you.
Hello, ਹਾਂਜੀ ਸਰ ਜੀ, ਅਗਲੀ ਵੀਡੀਓ ਹੁਣ ਉਹਨਾਂ ਬੰਦਿਆਂ ਦੀ ਆਉਣੀ ਆ ਜਿਨ੍ਹਾਂ ਬੰਦਿਆਂ ਨੇ ਮੇਰੇ ਘਰ ਦਾ ਮੀਟਰ ਵੀ ਆਪਦੇ ਨਾਂ ਕਰਵਾ ਲਿਆ ਸੀਗਾ ਤੇ ਜਿਨ੍ਹਾਂ ਨੇ ਕਰਵਾ ਕੇ ਵੀ ਦਿੱਤਾ ਸੀਗਾ ਮੀਟਰ ਚੇਂਜ। ਤੇ ਇਸੇ ਤਰ੍ਹਾਂ ਹੀ ਆਪਣੇ ਜਿਨ੍ਹਾਂ ਬੰਦਿਆਂ ਨੇ ਕੀਤੀ ਸੀਗੀ ਚੋਰੀ, ਉਹਨਾਂ ਦੀ ਵੀਡੀਓ ਤੇ ਫੋਟੋਆਂ ਬੜੀ ਜਲਦੀ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਕੋਲੇ ਆਉਣਗੀਆਂ। ਤੇ ਜਿਨ੍ਹਾਂ ਬੰਦਿਆਂ ਨੇ ਪੱਤਰਕਾਰ ਨੂੰ ਵੀ ਸੱਦਿਆ ਸੀ, ਉਹਨਾਂ ਦੀਆਂ ਵੀਡੀਓ ਵੀ ਆਉਣਗੀਆਂ ਛੇਤੀ ਹੋਈ ਵੀ ਆਹ ਬੰਦੇ ਪੱਤਰਕਾਰ ਨੂੰ ਸੱਦਣ ਵਾਲੇ ਆ, ਆਹ ਬੰਦੇ ਮੀਟਰ ਚੇਂਜ ਕਰਵਾਉਣ ਵਾਲੇ ਆ, ਆਹ ਬੰਦੇ ਚੋਰੀ ਕਰਨ ਵਾਲੇ ਆ। ਤੇ ਸਾਰਿਆਂ ਦੀਆਂ ਵੀਡੀਓ ਪ੍ਰੂਫਾਂ ਸਮੇਤ ਆਉਣਗੀਆਂ।
ਰੇਸ਼ਮ ਸਿੰਘ ਵੱਲੋਂ ਭੇਜੀਆਂ ਗਈਆਂ ਇਹਨਾਂ ਵੀਡੀਓ ਤੇ ਆਡੀਓ ਤੋਂ ਬਾਅਦ ਹੁਣ ਐਨਆਰਆਈ ਥਾਣਾ ਪੁਲਿਸ ਕਿਸ ਤਰ੍ਹਾਂ ਦੀ ਜਾਂਚ ਕਰਦੀ ਹੈ ਤੇ ਜਾਂਚ ਤੋਂ ਬਾਅਦ ਕਿਸ ਦੇ ਖਿਲਾਫ ਕੀ ਕਾਰਵਾਈ ਕਰਦੀ ਹੈ, ਇਹ ਦੇਖਣਾ ਬਾਕੀ ਰਹੇਗਾ।